ਹਾਏ।
ਹਾਂਜੀ, ਹੋ ਗਏ ਵਿਹਲੇ?
ਹੋਰ ਹੋ ਗਈ, ਕਰ ਲਈ ਰਸੋਈ ਦੀ ਸਫਾਈ। ਉਹ ਮੱਖਣ ਜਿਹਾ ਕੱਢਣ ਨੀ ਆ, ਉਹ ਪਾਣੀ ਪੈ ਗਿਆ ਹੀ ਜ਼ਿਆਦਾ, ਹੁਣ ਨਿਕਲ ਨਹੀਂ ਦਿਆ।
ਅੱਛਾ।
ਮੰਮਾ ਕਹਿੰਦੇ ਰਹਿਣ ਦੇ, ਸਵੇਰੇ ਨਿਕਲਣਾ ਵਾ।
ਚਲੋ।
ਹੁਣ ਮੈਂ ਕਿਹਾ ਚੱਲ ਛੱਡ ਦਿੱਤਾ ਮੈਂ।
ਤੁਸੀਂ ਆਂਦੇ ਨੇ ਵੀ ਛੇਤੀ ਛੇਤੀ ਕੱਢ ਲਵਾਂ ਮੱਖਣ ਤੇ।
ਠੰਡਾ ਬੜਾ ਹੁੰਦਾ ਮਨਮੀਤ, ਫਿਰ ਪਾਣੀ ਤੇ ਪਾਉਣਾ ਪੈਂਦਾ ਹੀ ਆ।
ਨਾਲੇ ਮੈਂ ਵੇਖਣ ਨਹੀਂ ਸੀ ਰਿੰਕੂ ਵੀਰਾ ਕੀ ਰੱਖ ਕੇ ਗਿਆ ਡੱਬਾ ਜਿਹਾ।
ਆਹੋ, ਆਈ ਸੀ ਉਹ, ਉਹ ਨਾ ਸੌਦਾ ਲੈ ਕੇ ਆਈ ਦੁਕਾਨ ਤੋਂ ਤੇ ਰੱਖ ਗਈ ਇੱਥੇ। ਕਹਿੰਦੇ ਆ ਵੀ ਹੁਣ ਰੋਟੀ ਇਕੱਠੀ ਪੱਕ ਪੱਕਣੀ ਕਰਨੀ ਆ ਤੇ ਆ ਭਾਬੀ ਸੌਦਾ ਥੱਲੇ ਰੱਖ ਲਓ।
ਹੂੰ।
ਮੈਂ ਕਿਹਾ ਇਕੱਠੀ ਪੱਕਣੀ ਆ? ਕਹਿੰਦੇ ਹਾਂ। ਮੈਂ ਕਿਹਾ ਅੰਜੂ ਨਾਲ ਤੇ ਗੱਲ ਕਰ ਲਓ। ਅੰਜੂ ਦੀ ਤੇ ਜਿੱਦ ਸੀ ਵੀ ਵੱਖਰੇ ਹੋਣੇ ਵੱਖਰਾ ਹੋਣਾ, ਤੇ ਹੁਣ ਤੁਸੀਂ ਇਕੱਠੇ ਤੇ ਗੱਲ ਕਰਨ ਦੇ ਜੇ।
ਅੱਛਾ, ਉਹ ਭਾਬੀ ਕੋ ਕਿੱਥੇ ਕੱਲਿਆਂ ਕੋ ਕੰਮ ਹੋਣਾ, ਉਹ ਨਹੀਂ ਕੱਲਿਆਂ ਕਰ ਸਕਦੇ।
ਉਹ ਉਹ ਨਾ ਕੰਮ ਹੋਣ ਕਰਕੇ ਤੇ ਕਰਨ ਦੇ ਆ। ਹੁਣ ਉਹਨਾਂ ਨੂੰ ਅੱਗੇ ਲਾ ਦਿੱਤਾ ਭਾਜੀ ਨੇ, ਸਮਝ ਤੇ ਮੈਨੂੰ ਵੀ ਮਨਮੀਤ ਇੰਨੀ ਕੁ ਹੈਗੀ ਆ।
ਅੱਛਾ।
ਹੁਣ ਕੰਮ ਨਹੀਂ ਨਾ ਹੁੰਦਾ, ਜਦੋਂ ਆਪਣੇ ਸਿਰ ਪੈਣ ਨਾ ਫੇਰ ਪਤਾ ਲੱਗਦਾ। ਉਂਝ ਤੇ ਜੇ ਸਾਂਝੇ ਖਾਤੇ ਵਿੱਚ ਕਰੀ ਜਾਏ ਜਿਹੜੀ, ਉਹਦਾ ਨਾਂ ਹੀ ਨਹੀਂ ਹੁੰਦਾ। ਹੁਣ ਮੇਰੀ ਵਰਗੀ ਦਾ ਨਾਂ ਹੀ ਨਹੀਂ ਹੁੰਦਾ।
ਇਹ ਜੇ ਤੇ ਰਿੰਕੂ ਵੀਰੇ ਦੇ ਕਹਿਣ ਦੀ ਗੱਲ ਆ ਨਾ, ਇਹ ਤੇ ਜਿੱਦਾਂ ਚਾਚੀ ਕਹੂਗੀ ਫੇਰ ਪਤਾ ਲੱਗਣਾ ਵਾ।
ਇਸੇ ਕਰਕੇ ਤੇ ਮੈਂ ਕਿਹਾ, ਮੈਂ ਕਿਹਾ ਜਾਓ ਮੰਮਾ ਅੰਦਰ ਬੈਠੇ ਆ ਤੇ ਗੱਲ ਕਰ ਲਓ। ਮੈਂ ਅੰਦਰ ਭੇਜ ਦਿੱਤਾ ਸੀ। ਮੈਂ ਕਿਹਾ ਭਾਜੀ ਤੁਸੀਂ ਉਹਨਾਂ ਨਾਲ ਗੱਲ ਕਰਿਓ, ਮੇਰੇ ਵੱਲੋਂ ਤਾਂ ਕੋਈ ਨਹੀਂ, ਅਸੀਂ ਤਾਂ ਕਹਿੰਦੇ ਜੀ ਸਦਕੇ ਇਕੱਠੇ ਰਹੀਏ। ਵੇਖ ਮਨਮੀਤ, ਇੱਕ ਵਾਰੋਂ ਨਹੀਂ ਹੁੰਦਾ ਵੀ ਇੱਕ ਜਣਾ ਕਹੀ ਜਾਏ ਵੀ ਇਕੱਠੀ ਪਕਾਉਣੀ ਇਕੱਠੀ ਪਕਾਉਣੀ ਤੇ ਦੂਜਾ ਕਹੇ ਵੀ ਨਹੀਂ ਮੈਂ ਨਹੀਂ ਇਹਦੇ ਨਾਲ ਪਕਾਉਣੀ।
ਹਾਂਜੀ, ਸਹੀ ਗੱਲ ਆ।
ਗੱਲ ਤੇ ਦੋਨਾਂ ਪਾਸੇ ਹੁੰਦੀ ਆ। ਜਦੋਂ ਸਹਿਮਤੀ ਸੀ ਨਾ ਤੇ ਉਦੋਂ ਇਕੱਠੇ ਪਕਾਉਂਦੇ ਹੁੰਦੇ ਆ, ਤੇ ਜਦੋਂ ਤੇੜ ਫੇੜ ਹੋ ਜੇ ਫਿਰ ਨਹੀਂ ਗੱਲ ਬਣਦੀ। ਉਹ
ਇਕੱਠਿਆਂ ਦੇ ਵਿੱਚ ਰੌਣਕ ਮੇਲਾ ਵੀ ਤਾਂ ਕਿੰਨਾ ਸੀ ਨਾ ਭਾਬੀ, ਕਿੰਨਾ ਵਧੀਆ ਲੱਗਦਾ ਸੀਗਾ ਰਲ ਮਿਲ ਕੇ ਕੰਮ ਕਰਨਾ।
ਉਹ ਰਲ ਮਿਲ ਕੇ ਤੇ ਕੰਮ ਕਰਦੇ ਹੁੰਦੇ ਆ, ਪਰ ਮਨਮੀਤ ਤੈਨੂੰ ਪਤਾ ਹੀ ਨਾ, ਮੈਂ ਤਾਂ ਕਦੀ ਇਹਨੂੰ ਆਵਾਜ਼ ਵੀ ਨਹੀਂ ਮਾਰਦੀ ਹੁੰਦੀ। ਆਪਣਾ ਕੰਮ ਆਰਾਮ ਨਾਲ ਕਰੀ ਜਾਣਾ ਕਰੀ ਜਾਣਾ। ਇਹਨੇ ਆਈ ਤੇ ਚੱਲ ਫੁਲਕੇ ਲਾ ਦਿੱਤੇ ਜਾਂ ਭਾਂਡੇ ਮਾਂਜ ਦਿੱਤੇ। ਕਦੀ ਸਬਜ਼ੀ ਬਣਾਈ ਹੋਈ? ਕਦੀ ਵੀ ਨਹੀਂ ਬਣਾਉਂਦੀ ਹੁੰਦੀ।
ਇਸੇ ਕਰਕੇ ਭਾਬੀ ਤੇ ਵੀਰ ਦੀ ਇਹੋ ਸਲਾਹ ਹੋਣੀ ਕਿ ਥੱਲੇ ਇੱਕੋ ਥਾਂ ਹੀ ਰੋਟੀ ਬਣਾਈਏ, ਵੀ ਜਾਂ ਥੋੜਾ ਕੰਮ ਪੈਣਾ ਤੇ ਜਾਂ ਜ਼ਿਆਦਾ ਕੰਮ ਪੈ ਜਾਣਾ।
ਮਨਮੀਤ ਕਿੱਥੇ ਟਾਈਮ ਸਿਰ ਰੋਟੀ ਦੇਣੀ ਮੈਂ ਰਿੰਕੂ ਭਾਜੀ ਨੂੰ? ਟਾਈਮ ਸਿਰ ਬਣੀ ਹੋਣੀ ਤੇ ਇਹਨੇ ਪਾ ਕੇ ਦੇਣੀ। ਜੇ ਟਾਈਮ ਸਿਰ ਹੁਣ ਬਣੇਗੀ ਨਹੀਂ ਤੇ ਪਾ ਕੇ ਕਿੱਥੋਂ ਦੇਗੀ? ਤੇ ਇਹਨਾਂ ਨੇ ਡਿਊਟੀ ਤੋਂ ਵੀ ਲੇਟ ਹੋਣਾ। ਹੁਣ ਤੈਨੂੰ ਪਤਾ ਨਾ, ਤੇ ਸਾਰਾ ਕਰਨਾ ਪੈਣਾ, ਸਵੇਰੇ ਉੱਠਣਾ ਪੈਣਾ।
ਬਸ ਬਸ।
ਨਾਲੇ ਇਹ ਆਲਸਨ ਦੀ ਪੰਡ ਅੱਠ ਅੱਠ ਨੌ ਵਜੇ ਤੱਕ ਤੇ ਉੱਠਦੀ ਨਹੀਂ ਹੈਗੀ।
ਉੱਠ ਨਾਲੇ ਤੁਸੀਂ ਪਹਿਲਾਂ ਜੋ ਉੱਠ ਜਾਂਦੇ, ਸਾਰਾ ਕੰਮ ਸਵੇਰ ਦਾ ਤੇ ਤੁਸੀਂ ਸਾਂਭ ਲੈਂਦੇ ਰਸੋਈ ਦਾ।
ਮਨਮੀਤ ਪਤਾ ਤੇ ਕਹਿੰਦੇ ਤਾਂ ਲੱਗਦਾ, ਜਾਂ ਤੇ ਬੰਦਾ ਕਹਿੰਦੇ ਨਾ ਦੁਨੀਆ ਤੋਂ ਚਲ ਜੇ ਤਾਂ ਬੰਦੇ ਦੀ ਕਦਰ ਪੈਂਦੀ, ਤੇ ਜਾਂ ਬੰਦਾ ਵੱਖ ਵਾੜੀ ਹੋ ਜੇ ਤਾਂ ਕਦਰ ਪੈਂਦੀ ਆ। ਕਦਰ ਮੇਰੀ ਹੋਣ ਪੈਣੀ ਆ।
ਚਲੋ ਇਹ ਤੇ ਮੌਕਾ ਹੀ ਦੱਸੂਗਾ ਕਦਰ ਪੈਣੀ ਆ ਕਿ ਅਗਲਿਆਂ ਨੇ ਤੁਹਾਡਾ ਟਾਈਮ ਚੁੱਕਣਾ ਵਾ।
ਆਹੋ ਇਹ ਵੀ ਗੱਲ ਸਹੀ ਆ, ਆਪਣਾ ਫਾਇਦਾ। ਮੈਂ ਕਹਿੰਦੀ ਆ ਹੁਣ ਆਪਣਾ ਹੈ ਨਾ ਤੇ ਜਈ ਜਈ ਕਰ ਲੈਣਾ, ਜਦੋਂ ਪਤਾ ਵਾ ਵੀ ਨਹੀਂ ਤੇ ਉਦੋਂ ਕਹਿਣਾ ਤੂੰ ਕੌਣ ਤੇ ਮੈਂ ਕੌਣ।
ਆਪਣਾ ਫਾਇਦਾ।
ਹੁਣ ਮਤਲਬ ਹੈ ਤਾਂ ਕਰਕੇ ਆਉਣ ਲੱਗੇ ਥੱਲੇ।
ਬਸ ਬਸ। ਇਹ ਜੇ ਇਹਨਾਂ ਦੀਆਂ ਗੱਲਾਂ 'ਚ ਨਾ ਆਉਣ ਤੇ ਮੰਮੀ ਵੀ ਨਾ ਆਉਣ ਤੇ ਚਾਚੀ ਆਊਗੀ ਫੇਰ ਪਤਾ ਲੱਗਣਾ ਜੇ।
ਮਨਮੀਤ ਇੱਕ ਗੱਲ ਨੋਟ ਕੀਤੀ ਉਹ, ਜਿੱਦਣ ਦੀ ਇਹ ਉੱਪਰ ਗਈ ਹੈ ਨਾ, ਸਾਡੀਆਂ ਦਾਲਾਂ ਰਾਜਮਾਂਹ ਕਿੰਨੇ ਬਚਦੇ ਆ।
ਡੱਬੇ ਭਰੇ ਹੀ ਰਹਿੰਦੇ ਆ ਤੇ ਵੇਸਟ ਹੀ, ਜਿੱਥੇ ਇੱਕ ਕੋਲੀ ਰਾਜਮਾਂਹ ਦੀ ਬਣਾਉਣੀ ਨਾ, ਦੋ ਦੋ ਕੋਲੀਆਂ ਧਰ ਕੇ ਤੇ ਸੁੱਟਦੀ ਹੁੰਦੀ ਕਿੰਨੀਆਂ ਕਿੰਨੀਆਂ।
ਭਾਬੀ ਜੀ, ਉਹਨੂੰ ਨਹੀਂ ਫਰਕ ਪੈਣਾ, ਉਹਨੂੰ ਕੋਈ ਫਰਕ ਨਹੀਂ ਪੈਣਾ ਇਸ ਗੱਲ ਦਾ। ਵੇਖੋ ਨਾ, ਸਾਰਾ ਸੌਦਾ ਤੇ ਵੀਰ ਦੀ ਦੁਕਾਨ ਤੋਂ ਆਉਂਦਾ ਵਾ। ਇਹ ਤੇ ਹੁਣ ਮੇਰੇ ਵੀਰ ਨੂੰ ਪਤਾ ਵੀ ਕਿੱਦਾਂ ਰੁਪਈਆ ਰੁਪਈਆ ਕਰਕੇ ਸੌਦਾ ਪਾਉਂਦਾ, ਰਾਸ਼ਨ ਪਾਉਂਦਾ ਦੁਕਾਨ 'ਚ, ਤੇ ਉਹ ਰਾਸ਼ਨ ਸਾਡੇ ਘਰ ਆਉਂਦਾ ਵਾ।
ਉਹੀ ਨਾ, ਹੁਣ ਪਤਾ ਤੇ ਹੋਣ ਲੱਗਦਾ ਚਾਚੀ ਨੂੰ ਵੀ ਤੇ ਰਿੰਕੂ ਭਾਜੀ ਨੂੰ ਵੀ ਵੀ ਇੰਨੀਆਂ ਇੰਨੀਆਂ ਚੀਜ਼ਾਂ ਸੁੱਟਦੀ ਹੈ ਤੇ ਕਿੰਨਾ ਕਿੰਨਾ ਵੇਸਟ ਹੁੰਦਾ ਸਮਾਨ।
ਮੈਂ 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 ਤੁਹਾਨੂੰ ਇਹੋ ਕਹਿੰਦੀ, ਜੇ ਤੁਹਾਨੂੰ ਲੱਗਦਾ ਨਾ ਕਿ ਸੌਦਾ ਸਾਡਾ ਬਚਿਆ ਰਹਿੰਦਾ ਤੇ ਫਿਰ ਨਾ ਕਰੋ ਰੋਟੀ ਇਕੱਠੀ।
ਮਨਮੀਤ, ਮੈਂ ਥੋੜੀ ਕਹਿੰਨੀ ਆ, ਮੈਂ ਤੇ ਕਹਿੰਨੀ ਨਹੀਂ, ਮੈਂ ਤੇ ਪਹਿਲੋਂ ਵੀ ਨਹੀਂ ਕਿਹਾ ਭੈਣ ਤੂੰ ਵੱਖਰੀ ਹੋ, ਤੇ ਮੈਂ ਹੁਣ ਵੀ ਨਹੀਂ ਕਹਿੰਦੀ ਵੀ ਤੂੰ ਇਕੱਠੀ ਹੋ।
ਜਾਂ ਕਿੱਥੇ ਦੋ ਕਿੱਲੋ ਸਬਜ਼ੀ ਬਣਨੀ ਤੇ ਜਿੱਥੋਂ ਕਿੱਲੋ ਸਬਜ਼ੀ 'ਚ ਸਾਡਾ ਸਰ ਜਾਣਾ।
ਆਹੋ, ਇਹਦੇ ਤੇ ਬਸ ਭਾਜੀ ਦੀ ਤਨਖਾਹ ਵਿੱਚ ਨਾ ਸੂਟ ਬੂਟ ਹੀ ਪੂਰੇ ਹੁੰਦੇ, ਦੂਜੇ ਇੱਕ ਦਿਨ ਤੁਰੀ ਰਹਿੰਦੀ ਸੂਟਾਂ ਵਾਲੀ ਵੱਲ, ਉਹਦੇ ਵਿੱਚੋਂ ਇੱਕ ਸੂਟ ਤੈਨੂੰ ਜਾਂ ਲਿਆ ਦਿੰਦੀ, ਇੱਕ ਮੈਨੂੰ, ਤੇ ਸਾਰਾ ਸਾਲ ਗੁੰਨ ਗੁੰਦੀ ਰਹਿੰਦੀ ਆ।
ਅੱਜ ਕੱਲ੍ਹ ਤੇ ਔਨਲਾਈਨ ਚੀਜ਼ਾਂ ਬੜੀਆਂ ਆਉਂਦੀਆਂ ਵਾ ਕੋਠੇ ਤੇ।
ਆਹੋ, ਇਹ ਤੇ ਹੈ ਵਾ, ਔਨਲਾਈਨ ਵੀ ਵਾਧੂ ਕੁਛ ਹੋ ਜਾਂਦਾ।
ਔਨਲਾਈਨ ਆਉਂਦੀਆਂ ਜੀ।
ਚਲੋ ਇਹ ਤੇ ਹੁਣ ਵੇਖ ਸਾਡੀਆਂ ਤੇ ਗੱਲਾਂ ਹੀ ਆ, ਇਹ ਤੇ ਜਿਹੜਾ ਫੈਸਲਾ ਨਾ ਵੱਡਿਆਂ ਦੇ ਸਿਰ ਤੇ ਆ। ਜੇ ਚਾਚੀ ਤੇ ਮੰਮੀ ਕਹਿਣਗੇ ਤੇ ਫਿਰ ਤੇ ਰਹਿਣਾ ਹੀ ਪੈਣਾ ਇਕੱਠਿਆਂ।
ਆਹੋ, ਇਹ ਤੇ ਹੁਣ ਵੱਡਿਆਂ ਤੇ ਹੀ ਆ।
ਉਹ ਨਾ ਫਿਰ ਤੇ ਕਰਨਾ ਹੀ ਪੈਣਾ ਸਾਨੂੰ। ਤੇ ਚਲੋ ਰਹੇ ਚੱਜ ਨਾਲ ਰਹੇ, ਕੋਈ ਨੁਕਸਾਨ ਨਾ ਕਰੇ, ਠੀਕ ਹੈ ਨਾ?
ਸਹੀ ਗੱਲ ਆ। ਪਰ ਗੱਲ ਇਹ ਆ ਕਿ ਰਿੰਕੂ ਭਾ ਫਿਰ ਵੀ ਸਮਝਦਾ ਹਰ ਇੱਕ ਦੀ ਗੱਲ ਨੂੰ।
ਰਿੰਕੂ ਭਾਜੀ ਫਸੇ ਆ, ਮੈਂ ਤੇ ਪਹਿਲੋਂ ਕਹਿਣ ਨੀ ਵੀ ਰਿੰਕੂ ਭਾਜੀ ਫਸੇ ਆ, ਉਹਨਾਂ ਨੂੰ ਤੇ ਬਸ ਉਹਦਾ ਵੀ ਹੁਣ ਵੇਖੋ ਪਰਿਵਾਰ ਦੀ ਨਾ ਗੱਲ ਕਰਨ ਤੇ ਫਿਰ ਜੇ ਸਾਡੀ ਕਰੀ ਜਾਣ ਫਿਰ ਉਹਨਾਂ ਵੱਲੋਂ ਬੁਰੇ ਆ।
ਹਾਂ। ਚਲੋ ਠੀਕ ਆ ਭਾਬੀ, ਮੰਮੀ ਬੈਠਣਗੇ ਚਾਚੀ ਨਾਲ, ਆਪੇ ਪਤਾ ਲੱਗ ਜੂ, ਤੁਸੀਂ ਨਾ ਟੈਨਸ਼ਨ ਲਈ ਜਾਓ। ਚਲੋ ਠੀਕ ਆ, ਮੈਂ ਪਾਣੀ ਪੀ ਕੇ ਆ ਗਈ।
ਜਾ ਫਿਰ ਪੀ ਲਾ। ਹਮ, ਵਾਧੂ ਦੀਆਂ ਟੈਨਸ਼ਨਾਂ।
ਤਾਈ ਜੀ, ਮੈਂ ਨਾ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਹਾਂਜੀ ਬੇਟਾ। ਦੱਸੋ ਬੇਟਾ।
ਤਾਈ ਜੀ, ਲੱਕੀ ਨੂੰ ਨਾ ਮੈਂ ਸੌਦੇ ਦੀ ਪਰਚੀ ਵੀ ਦਿੱਤੀ ਸੀ।
ਹੂੰ।
ਲੱਕੀ ਪਹਿਲੋਂ ਵਾਂਗੂ ਨਹੀਂ, ਉਹਨਾਂ ਬੜਾ ਟਾਲ ਮਟੋਲ ਜੇ ਕਰਕੇ ਉਹਨੇ ਮੈਨੂੰ ਅੱਜ ਦੇ ਦੇਣਾ ਵਾ, ਕੱਲ੍ਹ ਦੇ ਦੇਣਾ ਵਾ, ਤੇ ਕਰਕੇ ਨਾ ਗੱਲ ਟਾਲ ਦਿੰਦਾ ਸੀ। ਨਾਲੇ ਤਾਈ ਜੀ ਨਾ ਵੇਂਦਾ ਨੀਗਾ, ਥੋੜ੍ਹੇ ਜਿਹੇ ਪੈਸੇ ਦੇਣੇ ਸੀ ਲੱਕੀ ਦੇ ਮੈਂ, ਉਹ ਨਾ ਮੈਨੂੰ ਰਸਤੇ 'ਚ ਹੀ ਕਹਿਣ ਲੱਗ ਪੈਂਦਾ ਵਾ। ਉੱਦਣ ਜੇ ਦੁਕਾਨ 'ਤੇ ਸੌਦੇ ਦੀ ਪਰਚੀ ਦੇਣ ਗਿਆ, ਉੱਦਣ ਵੀ ਕਹਿਣ ਲੱਗ ਪਿਆ, ਯਾਰ ਮੇਰੇ ਪੈਸੇ, ਮੇਰੇ ਪੈਸੇ। ਅੱਜ ਬਾਹਰ ਮਿਲਿਆ ਵਾ, ਸੌਦਾ ਲੈ ਕੇ ਆਉਣ ਡਿਆ ਸੀ, ਮੈਂ ਸੌਦਾ ਫੜ ਲਿਆ ਉਹਦੇ ਕੋਲੋਂ, ਉਦੋਂ ਵੀ ਮੈਨੂੰ ਪੈਸੇ ਕਹਿਣ ਲੱਗ ਪਿਆ। ਅੱਗੇ ਕਦੀ ਇੰਨਾ ਕਾਹਲਾ ਨਹੀਂ ਪੈਂਦਾ ਸੀ, ਹੁਣ ਜ਼ਿਆਦਾ ਕਾਹਲਾ ਪੈਣ ਲੱਗ ਪਿਆ। ਨਾਲੇ ਤਾਈ ਜੀ, ਜਿਹੜੇ ਪੈਸੇ ਨੇ ਮੈਂ ਕਿਤੇ ਫਸਿਆ ਹੋਇਆ ਸੀ, ਉਹ ਥੋੜ੍ਹਾ ਫ੍ਰੀ ਹੋ ਕੇ ਨਾ ਪੈਸੇ ਤਾਂ ਉਹਦੇ ਮੈਂ ਦੇ ਹੀ ਦੇਣੇ ਆ, ਪਰ ਇੱਦਾਂ ਬਾਰ-ਬਾਰ ਕਹਿੰਦਾ ਨਾ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ। ਤੁਸੀਂ ਥੋੜ੍ਹਾ ਲੱਕੀ ਨੂੰ ਸਮਝਾਇਓ।
ਕੋ ਕੋਈ ਨਹੀਂ ਪੁੱਤਰ, ਮੈਂ ਉਹਨੂੰ ਸਮਝਾਵਾਂਗੀ, ਮੈਂ ਸਮਝਾਇਆ ਵੀ ਆ। ਇੱਕ ਅੱਧੀ ਵਾਰੀ ਮੇਰੇ ਨਾਲ ਗੱਲ ਇਹਨੇ ਕੀਤੀ ਹੈ, ਮੈਨੂੰ ਕਿਹਾ ਵੀ ਹੈਗਾ, ਮੈਂ ਕਿਹਾ ਤੁਸੀਂ ਭਰਾ ਭਰਾ ਹੋ, ਕਿਸੇ ਵੇਲੇ ਅੱਗਾ ਪਿੱਛਾ ਹੋ ਹੀ ਜਾਂਦਾ ਵਾ ਤੇ ਕੋਈ ਗੱਲ ਨਹੀਂ ਆ, ਕੋਈ ਨਹੀਂ ਬੇਟਾ, ਮੈਂ ਉਹਨੂੰ ਸਮਝਾਵਾਂਗੀ। ਇਹਦਾ ਨਾ ਸੁਭਾਅ ਜਰਾ ਕਾਹਲਾ ਜਿਹਾ ਹੈਗਾ ਤੇ ਮੈਂ ਇਹਨੂੰ ਆਪੇ ਸਾਰੀ ਗੱਲ ਸਮਝਾਵਾਂਗੀ, ਨਹੀਂ ਮੰਗੇਗਾ। ਜਦੋਂ ਤੇਰੇ ਕੋਲ ਹੋਣਗੇ ਨਾ ਤੂੰ ਪੁੱਤਰ ਉਦੋਂ ਆਪੇ ਦੇ ਦੇ।
ਤਾਈ ਜੀ ਦੇ ਤਾਂ ਮੈਂ ਦੇਣੇ ਆ, ਥੋੜ੍ਹਾ ਬਾਰ-ਬਾਰ ਕਹਿੰਦਾ ਭਰਾ ਵਾ ਨਾ, ਤੇ ਥੋੜ੍ਹਾ ਜਿਹਾ ਮੈਨੂੰ ਮਹਿਸੂਸ ਹੁੰਦਾ ਕਿ ਇੰਨੀ ਵਾਰੀ ਕਰ ਕਹੀ ਜਾਂਦਾ ਵਾ, ਸ਼ਾਇਦ ਮੈਨੂੰ ਉਹਨੂੰ ਮੇਰੇ 'ਤੇ ਯਕੀਨ ਨਹੀਂ ਰਹਿ ਗਿਆ। ਉਹ ਕਦੀ ਅੱਗੇ ਤੋਂ ਉਹਨੇ ਕਦੀ ਕਿਹਾ ਨਹੀਂ ਸੀ, ਹੁਣ ਮੈਨੂੰ ਮਹਿਸੂਸ ਹੁੰਦਾ ਸ਼ਾਇਦ ਉਹਨੂੰ ਮੇਰੇ 'ਤੇ ਯਕੀਨ ਹੀ ਰਹਿ ਗਿਆ ਤੇ ਤਾਂ ਹੀ ਬਾਰ-ਬਾਰ ਕਹੀ ਜਾਂਦੇ ਆ ਵਾ।
ਨਹੀਂ ਬੇਟਾ, ਇਦਾਂ ਕਦੀ ਹੋ ਸਕਦਾ ਵਾ? ਕੋਈ ਨਹੀਂ ਪੁੱਤਰ, ਤੂੰ ਫਿਕਰ ਨਹੀਂ ਕਰਨਾ ਹੈਗਾ, ਮੈਂ ਆਪੇ ਗੱਲ ਕਰਾਂਗੀ। ਕਦੀ ਨਹੀਂ ਮੰਗੂਗਾ, ਹੁਣ ਨਹੀਂ ਮੰਗੂਗਾ। ਜਦੋਂ ਤੇਰੇ ਕੋਲ ਹੋਣਗੇ ਨਾ, ਤੂੰ ਆਪੇ ਦੇ ਦੇ।
ਨਹੀਂ ਤਾਈ ਮੈਨੂੰ ਤੁਹਾਡੇ ਤੇ, ਮੈਂ ਤੁਸੀਂ ਵੱਡੇ ਜੇ, ਤੁਸੀਂ ਸਮਝਾਓਗੇ ਨਾ ਤੁਹਾਡੀ ਗੱਲ ਲੱਕੀ ਸਮਝ ਜੂਗਾ। ਜੇ ਮੈਂ ਉਹਨੂੰ ਕੋਈ ਜ਼ਿਆਦਾ ਕਹੂੰ ਨਾ ਫਿਰ ਉਹ 'ਚ ਨੇ ਗੁੱਸਾ ਕਰ ਲੈਣਾ ਵਾ। ਇਸ ਕਰਕੇ ਮੈਂ ਤੁਹਾਡੇ ਕੋਲ ਗੱਲ ਕੀਤੀ, ਤੁਸੀਂ ਲੱਕੀ ਵੀਰ ਨੂੰ ਸਮਝਾਇਓ।
ਕੋਈ ਗੱਲ ਨਹੀਂ ਬੱਚੇ, ਕੋਈ ਗੱਲ ਨਹੀਂ ਆ।
ਤੇ ਨਾਲੇ ਤਾਈ ਜੀ ਸੌਦਾ ਲਿਆਂਦਾ ਸੀ, ਸੌਦਾ ਮੈਂ ਥੱਲੇ ਹੀ ਰੱਖਤਾ ਜੇ, ਥੱਲੇ ਹੀ ਰਸੋਈ 'ਚ ਹੀ ਸੌਦਾ ਰਹੂਗਾ, ਇੱਥੇ ਹੀ ਕੱਟ ਇਕੱਠੀ ਰੋਟੀ ਬਣਨੀ ਜੇ।
ਹਾਂਜੀ।
ਹੁਣ ਸੌਦਾ ਉੱਤੇ ਥੱਲੇ ਨਹੀਂ ਜੇ ਜਾਣਾ, ਸਿਲੰਡਰ ਵੀ ਇੱਥੇ ਲੱਗਣਾ ਜੇ, ਸਾਰਾ ਕੁਝ ਇੱਥੇ ਹੀ ਬਣਨਾ ਜੇ, ਜਿੱਦਾਂ ਪਹਿਲੋਂ ਵਾਂਗੂ ਸੀ ਨਾ ਉੱਦਾਂ ਹੀ ਰਹਿਣਾ ਜੇ।
ਤੇ ਪਰ ਬੇਟਾ ਮੰਮੀ ਤਾਂ ਘਰ ਨਹੀਂ ਹੈਗੇ, ਤੇ ਤੂੰ ਆਪੇ ਕਿੱਦਾਂ ਇਹ ਫੈਸਲਾ ਲੈ ਲਿਆ ਬੇਟਾ?
ਮੰਮੀ ਮਾਸੀ ਜੀ ਹੁਣਾਂ ਕੋਲ ਗਏ, ਅਨਮੋਲ ਨੂੰ ਲੈਣ ਗਏ।
ਅੱਛਾ।
ਤੇ ਕੋਈ ਗੱਲ ਨਹੀਂ, ਮੰਮੀ ਨਾਲ ਵੀ ਜਿੱਦਾਂ ਮੈਂ ਮੈਂ ਗੱਲ ਕਰ ਲੂੰਗਾ। ਅੰਜੂ ਨਾਲ ਮੈਂ ਸਾਰੀ ਗੱਲ ਕੀਤੀ ਹੈ, ਮੈਂ ਅੰਜੂ ਨੂੰ ਸਮਝਾਇਆ ਵਾ, ਅੰਜੂ ਵੀ ਸਮਝ ਗਈ ਆ। ਤੇ ਤੁਸੀਂ ਵੀ ਥੋੜ੍ਹੀ ਜਿਹੀ ਸੀਮਾ ਭਾਬੀ ਨੂੰ ਕਿਹੋ ਕਿ ਥੋੜ੍ਹਾ ਨਾ ਮਿੱਠੇ ਸੁਭਾਅ ਨਾਲ ਰਲ ਮਿਲ ਕੇ ਨਿਭਾਉਣ ਦੀ ਕੋਸ਼ਿਸ਼ ਕਰਨ।
ਬੇਟਾ ਮੇਰੇ ਵੱਲੋਂ ਤੇ ਇਹੀ ਕੋਸ਼ਿਸ਼ ਰਹੀ ਹੈ ਕਿ ਇਕੱਠੇ ਹੀ ਰਹਿਣ। ਅਸੀਂ ਨਹੀਂ ਚਾਹੁੰਦੇ ਹੈਗੇ, ਮੈਂ ਨਹੀਂ ਸੀ ਚਾਹੁੰਦੀ ਬਿਲਕੁਲ ਵੀ ਕਿ ਦੋ ਰਸੋਈਆਂ ਹੋਣ, ਵੱਖਰੇ ਹੋਈਏ। ਪਰ ਪੁੱਤ ਮੈਂ ਇਹ ਵੀ ਨਹੀਂ ਚਾਹੁੰਦੀ ਹੈਗੀ ਵੀ ਕੱਲ ਨੂੰ ਮੰਮੀ ਆ ਗਏ, ਹੁਣ ਵੇਖ ਲੈ ਮੈਨੂੰ ਦੱਸ ਕੇ ਵੀ ਨਹੀਂ ਗਏ ਵੀ ਮੈਂ ਅਨਮੋਲ ਨੂੰ ਲੈਣ ਚੱਲੀ, ਉਹ ਤੇ ਤੂੰ ਦੱਸਿਆ। ਤੇ ਇਹ ਵੀ ਨਹੀਂ ਚਾਹੁੰਦੀ ਕਿ ਕੱਲ ਨੂੰ ਉਹ ਆ ਕੇ ਤੇਰੇ ਨਾਲ ਬੋਲਣ। ਇਸ ਕਰਕੇ ਨਾ ਉਹਨਾਂ ਨੂੰ ਵਿੱਚ ਬਿਠਾ ਕੇ ਸਾਰੀ ਉਹਨਾਂ ਨਾਲ ਗੱਲ ਕਰਕੇ ਬੇਟਾ, ਜਿੱਦਾਂ ਉਹ ਕਹਿਣਗੇ ਨਾ ਸਿਰ ਮੱਥੇ, ਮੈਂ ਉਦਾਂ ਤੇਰੀ ਗੱਲ ਮੰਨ ਲਾਂਗੀ ਬੱਚੇ।
ਨਹੀਂ ਤਾਂ ਜੀ ਗੱਲ ਉਹ ਵੀ ਮੰਨ ਲੈਣਗੇ, ਜਿੱਦਾਂ ਤੁਸੀਂ ਗੱਲ ਕੀਤੀ ਹੈ ਨਾ ਮੰਮੀ ਨੂੰ ਵਿੱਚ ਬਿਠਾ ਕੇ, ਜੇ ਮੈਂ ਉਹਨਾਂ ਨੂੰ ਕਹੂੰ ਤਾਂ ਮੰਨ ਲੈਣਗੇ, ਕਿਉਂਕਿ ਮੈਂ ਅੰਜੂ ਨੂੰ ਵੀ ਸਮਝਾਇਆ ਵਾ, ਅੰਜੂ ਵੀ ਸਮਝ ਗਈ ਆ, ਮੰਮੀ ਵੀ ਸਮਝ ਜਾਣਗੇ। ਤੇ ਮੈਂ ਚਾਹੁੰਦਾ ਜਿੱਦਾਂ ਦੀ ਪਹਿਲੋਂ ਰਸੋਈ ਇੱਕੋ ਸੀ ਨਾ, ਕਿਉਂਕਿ ਆਂਢ ਗੁਆਂਢ ਵਾਲੇ ਜਿਹੜੇ ਚੀਜ਼ਾਂ ਵੇਖਦੇ ਨਾ, ਇਕੱਠੀ ਰਸੋਈ ਆ, ਜਾਂ ਹੁਣ ਮੈਂ ਸੌਦਾ ਲੈਣ ਜੇ ਮੈਂ ਬਾਹਰੋਂ ਜਾਣਾ ਵਾ ਤੇ ਲੋਕੀ ਗੱਲਾਂ ਕਰਨਗੇ, ਲੈ ਭਰਾ ਦੀ ਦੁਕਾਨ ਆ, ਲੱਗਦਾ ਲੜ ਪਏ ਹੋਣੇ ਆ ਤਾਂਹੀਓ ਸੌਦੇ ਬਾਹਰੋਂ ਲੈ ਆਂਦੇ ਆ ਵਾ, ਇਸ ਕਰਕੇ ਬਾਹਰੋਂ ਚੀਜ਼ ਲਿਆਉਂਦਾ ਮੈਂ ਚੰਗਾ ਨਹੀਂ ਲੱਗਦਾ। ਇਹ ਸਾਰਾ ਸੋਚ ਕੇ ਤਾਂਹੀਓ ਮੈਂ ਲੱਕੀ ਕੋਲ ਸੌਦਾ ਮੰਗਾਇਆ ਵਾ, ਤਾਂਹੀਓ ਮੈਂ ਸੋਚਿਆ ਵਾ ਲੋਕੀ ਗੱਲਾਂ ਨਾ ਨਾ ਕਰਨ ਆਪਾਂ ਨੂੰ, ਇਸ ਕਰਕੇ ਆਪਾਂ ਆਪਣਾ ਨਾ ਇਕੱਠ ਬਣਾ ਛੱਡਣਾ ਵਾ ਤੇ ਰਸੋਈ ਆਪਾਂ ਇੱਕੋ ਹੀ ਰੱਖਣੀ ਆ। ਉੱਤੋਂ ਮਨਮੀਤ ਦੇ ਵਿਆਹ ਦਾ ਮਾਹੌਲ ਬਣਨ ਦਿਆ ਵਾ ਤੇ ਸਾਰਾ ਜੇ ਇਕੱਠਾ ਹੋਊ ਨਾ ਸੋਹਣਾ ਲੱਗੂਗਾ, ਕਿ ਜਿੰਨੇ ਵੀ ਰਿਸ਼ਤੇਦਾਰ ਆਉਣਗੇ ਨਾ, ਜੇ ਉਹਨਾਂ ਨੇ ਵੇਖ ਲਈਆਂ ਨਾ ਦੋ ਰਸੋਈਆਂ ਵਾ, ਤੇ ਉਹਨਾਂ ਦੀ ਤੇ ਚੜ੍ਹ ਮੱਚ ਜਾਣੀ। ਇਸ ਕਰਕੇ ਜੇ ਇੱਕ ਰਸੋਈ ਹੋਊਗੀ ਨਾ ਤੇ ਕੋਈ ਸਾਨੂੰ ਉਂਗਲ ਨਹੀਂ ਕਰ ਸਕਦਾ।
ਨਹੀਂ ਬੇਟਾ, ਨਹੀਂ ਬੇਟਾ, ਤੇਰੀ ਸੋਚ ਬਹੁਤ ਵਧੀਆ ਵਾ। ਬਾਕੀ ਸੌਦਾ ਬਾਹਰੋਂ ਲਿਆਉਣ ਦੀ ਤੇ ਗੱਲ ਕਦੀ ਕਰੀ ਵੀ ਨਾ। ਤੇਰੇ ਆਪਣੇ ਭਰਾ ਦੀ ਦੁਕਾਨ ਆ, ਤੂੰ ਉੱਥੋਂ ਸੌਦਾ ਲੈਣਾ ਵਾ, ਬਾਹਰੋਂ ਕਿਤੇ ਨਹੀਂ ਸੌਦਾ ਸੌਦਾ ਲੈਣਾ। ਬਾਕੀ ਪੁੱਤਰ ਮੈਨੂੰ ਤੇਰੇ ਤੇ ਬਹੁਤ ਮਾਣ ਹੈਗਾ ਵਾ, ਮੈਨੂੰ ਪਤਾ ਮੇਰਾ ਪੁੱਤ ਬਹੁਤ ਸਿਆਣਾ ਵਾ, ਜੋ ਵੀ ਗੱਲ ਕਰੇਗਾ ਸਹੀ ਕਰੇਗਾ। ਤੇ ਕੋਈ ਗੱਲ ਨਹੀਂ ਪੁੱਤਰ, ਮੈਂ ਤੇਰੀ ਹਰ ਗੱਲ ਜਿਹੜੀ ਹੈ ਨਾ ਸਿਰ ਮੱਥੇ, ਜਿੱਦਾਂ ਤੂੰ ਕਹੇਂਗਾ ਨਾ ਮੈਂ ਉਦਾਂ ਹੀ ਕਰਾਂਗੀ ਬੇਟਾ।
ਠੀਕ ਹੈ ਤਾਈ, ਤਾਂ ਹੀ ਮੈਂ ਪਹਿਲਾਂ ਸੌਦਾ ਰੱਖ ਕੇ ਤੁਹਾਨੂੰ ਬਾਅਦ ਚ ਤਾਂ ਹੀ ਕਿਹਾ, ਮੈਨੂੰ ਤੁਹਾਡੇ ਤੇ ਮਾਣ ਸੀ, ਤੁਸੀਂ ਮੇਰੀ ਗੱਲ ਟਾਲੋਗੇ ਨਹੀਂ। ਇਸ ਕਰਕੇ ਹੁਣ ਇਹ ਸਾਰਾ ਤੁਸੀਂ ਵੇਖਣਾ ਵਾ, ਜਿੱਦਾਂ ਪਹਿਲਾਂ ਫੈਸਲੇ ਕਰਦੇ ਉਹੀ ਤੁਸੀਂ ਫੈਸਲੇ ਕਰਨੇ ਆ, ਸਾਰਾ ਕੁਝ ਉੱਦਾਂ ਦਾ ਹੀ ਚੱਲੇ। ਬਾਕੀ ਗੱਲ ਰਹੀ ਮੰਮੀ ਦੀ, ਮੰਮੀ ਆਉਣਗੇ ਮੈਂ ਮੰਮੀ ਨਾਲ ਵੀ ਗੱਲ ਕਰ ਲੂੰਗਾ, ਮੰਮੀ ਵੀ ਮੇਰੀ ਗੱਲ ਨਹੀਂ ਟਾਲਦੇ। ਤੇ ਅੰਜੂ ਨੂੰ ਮੈਂ ਸਮਝਾਤਾ ਹੋਇਆ ਵਾ, ਤੇ ਅੰਜੂ ਵੀ ਕੋਈ ਗੱਲ ਨਹੀਂ ਕਰੂਗੀ।
ਠੀਕ ਹੈ।
ਤੇ ਬਾਕੀ ਥੋੜ੍ਹਾ ਜਿਹਾ ਸੀਮਾ ਭਾਬੀ ਨਾਲ ਤੁਸੀਂ ਵੀ ਗੱਲ ਕਰ ਲਿਓ, ਜੇ ਛੋਟੀ ਮੋਟੀ ਗੱਲ ਹੋਵੇ ਨਾ ਉਹਨੂੰ ਇਗਨੋਰ ਕਰ ਦਿਆ ਕਰਨ, ਉਹਨੂੰ ਦਿਲ 'ਚ ਨਾ ਰੱਖਿਆ ਕਰਨ। ਜੇ ਕੋਈ ਗੱਲ ਹੋ ਵੀ ਜਾਂਦੀ ਆ ਨਾ, ਸੀਮਾ ਭਾਬੀ ਮੈਨੂੰ ਦੱਸ ਦਿਆ ਕਰਨ, ਮੈਂ ਆਪੇ ਹੈਂਡਲ ਕਰ ਲਿਆ ਕਰੂੰਗਾ, ਮੈਂ ਆਪੇ ਸਮਝਾ ਲਿਆ ਕਰੂੰਗਾ ਅੰਜੂ ਨੂੰ।
ਕੋਈ ਨਹੀਂ ਬੇਟਾ, ਮੈਂ ਸੀਮਾ ਨੂੰ ਵੀ ਸਮਝਾਵਾਂਗੀ ਬੈਠ ਕੇ, ਲੱਕੀ ਨੂੰ ਵੀ ਸਮਝਾਵਾਂਗੀ। ਕੋਈ ਗੱਲ ਨਹੀਂ ਬੇਟਾ, ਤੂੰ ਨਹੀਂ ਵਰੀ ਕਰਨਾ, ਕੋਈ ਟੈਨਸ਼ਨ ਨਹੀਂ ਲੈਣੀ। ਰਿੰਕੂ ਬੇਟਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਬੇਟਾ, ਮੇਰੀ ਗੱਲ ਦਾ ਗੁੱਸਾ ਨਾ ਕਰੀ ਪੁੱਤ।
ਦੱਸੋ ਤਾਈ ਜੀ।
ਜਦੋਂ ਮਨਮੀਤ ਦਾ ਆਪਾਂ ਆਏ ਸੀਗੇ ਗੱਲ ਕਰਨ ਵਾਸਤੇ, ਮਨਮੀਤ ਦਾ ਰਿਸ਼ਤਾ ਕੀਤਾ ਵਾ, ਤੇ ਮੰਮਾ ਨੇ ਵੇਖ ਲਾ ਵਧਾਈ ਨਹੀਂ ਦਿੱਤੀ ਮੈਨੂੰ, ਮੈਨੂੰ ਬੜਾ ਮਹਿਸੂਸ ਹੋਇਆ ਹੈਂ। ਫਿਰ ਬੈੱਡ ਲਏ ਆ ਤੇ ਤਾਂ ਨਹੀਂ ਆਏ ਜ਼ਰੂਰ ਆ, ਪਰ ਤਾਂ ਨਹੀਂ ਵਧਾਈ ਦਿੱਤੀ। ਪਰ ਮੇਰੇ ਮਨ 'ਚ ਬੜੀ ਇਹ ਗੱਲ ਆਈ ਹੈ ਕਿ ਕਿਉਂ ਇਦਾਂ ਕਿਉਂ ਹੋਇਆ। ਅਸੀਂ ਇੱਕ ਪਰਿਵਾਰ ਆ, ਚਲੋ ਇੱਕ ਦੂਜੇ ਦੀ ਖੁਸ਼ੀ 'ਚ ਸਾਨੂੰ ਖੁਸ਼ ਹੋਣਾ ਚਾਹੀਦਾ, ਨਾ ਕਿ ਇੱਕ ਦੂਜੇ ਤੋਂ ਸਾਨੂੰ ਜੈਲਸੀ ਕਰਨੀ ਚਾਹੀਦੀ। ਤੂੰ ਬਹੁਤ ਵਧੀਆ ਇਨਸਾਨ ਹੈ ਬੇਟਾ, ਸਾਫ਼ ਦਿਲ ਦਾ ਹੈ। ਮੈਂ ਤਾਂ ਕਰਕੇ ਤੇਰੇ ਨਾਲ ਇਹ ਗੱਲ ਸ਼ੇਅਰ ਕੀਤੀ ਹੈਗੀ ਪੁੱਤ।
ਚਲੋ ਮੰਮੀ, ਜਿਹੜੀ ਤੁਸੀਂ ਗੱਲ ਕੀਤੀ ਨਾ, ਹੋ ਸਕਦਾ ਮੰਮੀ ਦਾ ਕਿਤੇ ਨਾ ਬੁਖਾਰ ਸਿਰ ਕੋਈ ਸਿਰ ਦਰਦ ਜਾਂ ਸਰੀਰ ਨਾ ਠੀਕ ਹੋਵੇ, ਸ਼ਾਇਦ ਉਹਨਾਂ ਤਾਂ ਨਾ ਗੱਲ ਕੀਤੀ ਹੋਵੇ, ਵਧਾਈ ਦੇਣ ਦਾ ਨਾ ਰਿਹਾ ਹੋਵੇ ਯਾਦ। ਬਾਕੀ ਕੋਈ ਗੱਲ ਨਹੀਂ, ਤੁਸੀਂ ਗੱਲ ਕੀਤੀ ਆ ਨਾ, ਮੈਨੂੰ ਦੱਸਤਾ ਚੰਗਾ ਕੀਤਾ। ਮੈਂ ਨਾ ਆਪਣੇ ਬੇਸ 'ਤੇ ਮੰਮੀ ਨੂੰ ਸਮਝਾਊਂਗਾ, ਕਿਉਂਕਿ ਜਿਹਦੀ ਖੁਸ਼ੀ ਵਾਲਾ ਮਾਹੌਲ ਆ ਨਾ, ਜਦੋਂ ਵਧਾਈ ਦੇਵਾਂਗੇ ਤਾਂ ਫਿਰ ਹੀ ਖੁਸ਼ੀ ਦੁੱਗਣੀ ਹੁੰਦੀ ਆ। ਉਹ ਮੈਂ ਆਪਣੇ ਬੇਸ 'ਤੇ ਮੰਮੀ ਹੁਣਾਂ ਨੂੰ ਆਪੇ ਸਮਝਾ ਲੂੰਗਾ ਤੇ ਆਪੇ ਗੱਲ ਕਰ ਲੂੰਗਾ, ਤੁਸੀਂ ਦਿਲ 'ਚ ਕੋਈ ਗੱਲ ਨਾ ਰੱਖਿਓ।
ਨਹੀਂ ਬੇਟਾ, ਉਹ ਨਹੀਂ ਗੱਲ ਹੁੰਦੀ, ਮਾਣ ਆਪਣਿਆਂ ਤੇ ਹੁੰਦਾ, ਗੁੱਸਾ ਵੀ ਆਪਣਿਆਂ ਤੇ ਹੁੰਦਾ। ਅਸੀਂ ਬਾਹਰ ਦਿਆਂ ਤੇ ਥੋੜਾ ਗੁੱਸਾ ਕੱਢ ਲੈਣਾ। ਇਸ ਕਰਕੇ ਹੀ ਮੈਂ ਤੇਰੇ ਨਾਲ ਗੱਲ ਕੀਤੀ ਹੈ, ਕਿਉਂਕਿ ਮੈਨੂੰ ਬਹੁਤ ਮਾਣ ਹੈ ਗੁਰਦੀਪ ਤੇ, ਬਹੁਤ ਜ਼ਿਆਦਾ। ਅਸੀਂ ਸ਼ੁਰੂ ਤੋਂ ਭੈਣਾਂ ਭੈਣਾਂ ਦੀ ਤਰ੍ਹਾਂ ਰਹੇ, ਸਾਡਾ ਪਿਆਰ ਭੈਣਾਂ ਭੈਣਾਂ ਦੀ ਤਰ੍ਹਾਂ ਰਿਹਾ ਵਾ। ਆ ਹੁਣ ਹੀ ਥੋੜਾ ਜਿਹਾ ਆਪਸ ਦੇ ਵਿੱਚ ਕੋਈ ਪਤਾ ਨਹੀਂ ਕੀ ਗੱਲ ਇੱਕ ਦੂਜੇ ਨਾਲ ਰੰਜਿਸ਼ ਚੱਲਦੀ ਪਈ ਹੈ। ਨਹੀਂ ਤੇ ਬੇਟਾ ਮੈਂ ਇਸੇ ਕਰਕੇ ਹੀ ਨਾ ਤਾਂ ਤੇਰੇ ਨਾਲ ਗੱਲ ਕੀਤੀ ਹੈ ਪੁੱਤ।
ਕੋਈ ਗੱਲ ਨਹੀਂ ਤਾਈ ਜੀ, ਤੁਸੀਂ ਮੇਰੇ ਨਾਲ ਗੱਲ ਕੀਤੀ ਆ ਨਾ, ਆ ਜਿਹੜੇ ਗਿਲੇ ਸ਼ਿਕਵੇ ਜੇ ਮੈਂ ਸਾਰਾ ਥੋੜ੍ਹਾ ਟਾਈਮ ਪਾ ਕੇ ਸਾਰੇ ਮਿਟਾ ਦੇਣੇ ਆ, ਤਾਂ ਪਹਿਲਾਂ ਵਾਂਗੂ ਤੁਸੀਂ ਭੈਣਾਂ ਭੈਣਾਂ ਵਾਂਗੂ ਹੀ ਰਹਿਣਾ ਵਾ, ਤੇ ਅਸੀਂ ਮੈਂ ਤੇ ਲੱਕੀ ਨੇ ਵੀ ਭਰਾ ਭਰਾ ਹੀ ਰਹਿਣਾ ਵਾ, ਤੇ ਉਹ ਪਹਿਲੋਂ ਵਾਂਗੂ ਹੀ ਰਹਿਣਾ ਵਾ। ਗੱਲ ਰਹੀ ਮਨਮੀਤ ਦੇ ਵਿਆਹ ਦੀ, ਉਹ ਵੀ ਆਪਾਂ ਸੋਹਣਾ ਕਰਾਂਗੇ, ਕਿਸੇ ਵੀ ਮਹੱਲੇ ਵਾਲੇ ਨੂੰ ਪਤਾ ਨਹੀਂ ਲੱਗਣ ਦੇਣਾ ਅਸੀਂ ਵੱਖਰੇ ਆ ਜਾਂ ਅਸੀਂ ਆਪਸ 'ਚ ਬੋਲਦੇ ਨਹੀਂ ਜਾਂ ਆਪਸ 'ਚ ਥੋੜ੍ਹੇ ਵੇਲੇ ਲਈ ਅਸੀਂ ਗੁੱਸੇ ਹੋਏ ਸੀ। ਇਹ ਮਹੱਲੇ ਵਾਲੇ ਕਿਸੇ ਨੂੰ ਪਤਾ ਨਹੀਂ ਲੱਗਣ ਦੇਣਾ। ਜਿੱਦਾਂ ਦਾ ਪਹਿਲਾਂ ਰਸੂਖ ਸੀ ਨਾ, ਉੱਦਾਂ ਦਾ ਹੀ ਆਪਾਂ ਰਸੂਖ ਬਣਾ ਛੱਡਣਾ ਵਾ। ਬਾਕੀ ਤੁਸੀਂ ਲੱਕੀ ਵੀਰੇ ਨਾਲ ਗੱਲ ਮਾੜੀ ਜਿਹੀ ਕਰਿਓ ਕਿ ਉਹ ਕਾਹਲਾ ਨਾ ਪਿਆ ਕਰੇ ਥੋੜ੍ਹੀ, ਜਦੋਂ ਕਾਹਲਾ ਪੈਂਦਾ ਨਾ ਉਹ ਮੈਨੂੰ ਥੋੜ੍ਹਾ ਜਿਹਾ ਮਹਿਸੂਸ ਹੁੰਦਾ। ਰਹੀ ਗੱਲ ਪੈਸੇ ਦੀ, ਪੈਸੇ ਵੀ ਉਹਦੇ ਥੋੜ੍ਹੀ ਦੇਰ ਤੱਕ ਮੈਂ ਦੇ ਦੇਣੇ ਆ।
ਕੋਈ ਗੱਲ ਨਹੀਂ ਬੇਟਾ, ਮੈਂ ਉਹਨੂੰ ਸਮਝਾਵਾਂਗੀ, ਜਿੱਥੇ ਉਹਦੀ ਗਲਤੀ ਹੈ ਮੈਂ ਉਹਦੀ ਗਲਤੀ ਦੇਣੀ ਮੈਂ ਕੋਈ ਨਹੀਂ, ਮੈਂ ਬੈਠ ਕੇ ਉਹਨੂੰ ਸਮਝਾਵਾਂਗੀ, ਗੱਲ ਕਰਾਂਗੀ ਬੇਟਾ।
ਅੱਛਾ ਤਾਈ ਜੀ, ਮੈਂ ਡਿਊਟੀ ਤੋਂ ਲੇਟ ਹੋਣ ਦਿਆ ਵਾਂ ਤੇ ਮੇਰਾ ਟਾਈਮ ਹੋ ਗਿਆ ਤੇ ਮੈਂ ਚੱਲਿਆ ਜੀ ਡਿਊਟੀ ਤੇ।
ਕੋਈ ਨਹੀਂ ਬੇਟਾ, ਜਾਓ ਜਾਓ ਤੁਸੀਂ।
ਤੁਸੀਂ ਕਿੱਧਰ?
ਕੁਛ ਨਹੀਂ, ਮੈਂ ਥੋੜਾ ਵੈਸੇ ਆਇਆ ਹੀ ਥੱਲੇ।
ਓਹੋ, ਉੱਪਰ ਤੇ ਕਹੀ ਜਾਂਦੇ ਸੀ ਮੈਂ ਲੇਟ ਹੋ ਗਿਆ, ਲੇਟ ਹੋ ਗਿਆ, ਆਫਿਸ ਚੱਲਿਆ ਆ, ਤੇ ਇੰਨੀ ਦੇਰ ਦੇ ਅੰਦਰ ਹੀ ਬੈਠੇ ਆ, ਕੀ ਗੱਲਾਂ ਕਰਦੇ ਸੀ?
ਉਹ ਨਹੀਂ, ਵੈਸੇ ਵੈਸੇ ਦੋ ਮਿੰਟ ਥੋੜੀ ਗੱਲ ਕਰਨੀ ਸੀ, ਦੋ ਮਿੰਟ ਲਈ ਆ ਗਿਆ ਸੀ, ਕੁਛ ਨਹੀਂ।
ਦੋ ਮਿੰਟ, ਪੰਦਰਾਂ ਵੀਹ ਮਿੰਟ ਹੋ ਗਏ ਤੁਹਾਨੂੰ ਆਇਆਂ ਨੂੰ। ਕੀ ਗੱਲ ਕੀ ਕਰਨ ਦੇ, ਕਿਹੜੀ ਖਿਚੜੀ ਪਕਾਉਂਦੇ ਸੀ ਅੰਦਰ?
ਉਹ ਕੁਛ ਨਹੀਂ, ਵੈਸੇ ਆਇਆ ਮੈਂ ਤਾਈ ਜੀ ਕੋਲ ਆਇਆ ਦੋ ਮਿੰਟ ਬਸ, ਚੱਲਿਆ ਮੈਂ ਡਿਊਟੀ ਚੱਲਿਆ। ਨਾਲੇ ਤੂੰ ਦੱਸ, ਤੂੰ ਕਿੱਧਰ?
ਮੈਂ ਤੇ ਅੰਦਰ ਚੱਲੀ ਸੀ, ਚੰਗੀ ਨਹੀਂ ਲੱਗੀ ਤੇ ਫਿਰ ਮੈਂ ਚੱਲ ਜਾਂਦੀ ਉੱਪਰ ਹੀ।
ਉਹ ਨਹੀਂ ਨਹੀਂ, ਐ ਦੱਸ ਇੰਨੀ ਕਾਹਲੀ ਪੈ ਜਾਂਦੀ ਆ। ਚੱਲ ਠੀਕ ਹੈ, ਤੂੰ ਚੱਲ ਅੰਦਰ ਤੇ ਮੈਂ ਡਿਊਟੀ ਤੇ ਲੇਟ ਹੋਣ ਦਿਆ ਵਾਂ।
ਮੈਂ ਤਾਂ ਤਾਂ ਹੀ ਸੀ, ਆਪੇ ਕਹਿੰਦੇ ਆ ਥੱਲੇ ਜਾਇਆ ਕਰ, ਥੱਲੇ ਜਾ ਕੇ ਵਿਆਹ ਕਰ। ਹੁਣ ਜੇ ਤੁਹਾਨੂੰ ਨਹੀਂ ਚੰਗਾ ਲੱਗਾ ਤਾਂ ਫਿਰ ਉੱਪਰ ਚੱਲ ਜਾਂਦੀ ਆ।
ਨਹੀਂ ਨਹੀਂ, ਠੀਕ ਹੈ ਨਾ, ਸਿਆਣੀ ਬਣਨਾ ਇਦਾਂ ਇਦਾਂ ਦਾ ਹੀ ਕੰਮ ਕਰਤਾ। ਮੈਂ ਚੱਲਿਆ, ਮੈਂ ਡਿਊਟੀ ਤੇ ਲੇਟ ਹੋਣ ਦਿਆ ਵਾਂ। ਕੋਈ ਤੇਰੇ ਫਿਰ ਗੱਲ ਨਹੀਂ ਕਰਨੀ, ਬਸ ਪਿਆਰ ਨਾਲ ਆਪਣਾ ਕੰਮ ਕਰਨਾ ਤੇ ਨਾਲੇ ਸੀਮਾ ਭਾਬੀ ਨਾਲ ਫਾਲਤੂ ਨਹੀਂ ਬੋਲਣਾ, ਠੀਕ ਹੈ?
ਬਸ
ਤੇ ਮੈਂ ਚੱਲਿਆ, ਮੈਂ ਲੇਟ ਹੋਣ ਦਿਆ ਵਾਂ।
ਇਹ ਤੀਰ ਫੇਰ ਵਾਲੀ ਗੱਲ ਮੈਨੂੰ ਹੀ ਕਹਿ ਗਏ ਆ, ਮੈਂ ਕਿਤੇ ਇੰਨਾ ਹੀ ਲੜਦੀ ਆ।
ਪਤਾ ਨਹੀਂ ਕੀ ਕਰਨਾ ਅੰਜੂ ਨੇ, ਕਦੀ ਇਕੱਠੇ ਪਕਾਉਣੀ ਤੇ ਕਦੀ ਵੱਖਰੀ ਪਕਾਉਣੀ, ਸਮਝ ਨਹੀਂ ਆਉਂਦੀ ਇਹਦੀ।
ਸੀਮਾ ਦੀਦੀ,
ਹਾਂ ਅੰਜੂ।
ਬੜਾ ਦਰਵਾਜ਼ਾ ਬੰਦ ਕਰਕੇ ਬੈਠੇ ਆ।
ਉਹ ਹਵਾ ਜੀ ਆਉਂਦੀ ਆ ਨਾ ਠੰਡੀ, ਤਾਂ ਕਰਕੇ ਜੇ ਬੰਦ ਕਰਦੀ ਨਾ ਵਾਹਵਾ ਨਿੱਘ ਜਿਹਾ ਮਿਲ ਜਾਂਦਾ। ਆ ਜਾ, ਬਹਿ ਜਾ।
ਹੋ ਗਏ ਵਿਹਲੇ?
ਹਾਂ, ਹੋ ਗਈ ਆ, ਕਰ ਲਿਆ ਕੰਮ। ਹੋ ਗਈ ਆ ਤੂੰ ਵਿਹਲੀ?
ਹਾਂਜੀ ਹਾਂਜੀ, ਹੋ ਗਈ ਵਿਹਲੀ ਮੈਂ ਵੀ।
ਅੱਜ ਕਿੱਥੋਂ ਤੈਨੂੰ ਚੇਤਾ ਆ ਗਿਆ ਵੀ ਥੱਲੇ ਜਾ ਕੇ ਬਵਾਂ? ਅੱਛਾ ਅੱਛਾ, ਚਾਚੀ ਗਏ ਆ ਨਾ ਕਿਤੇ, ਤਾਂ ਕਰਕੇ ਟਾਈਮ ਨਹੀਂ ਪਾਸ ਹੁੰਦਾ ਹੋਣਾ ਤੇ ਤਾਂ ਆਈ ਆ ਥੱਲੇ।
ਤੇ ਤੁਹਾਨੂੰ ਚੰਗਾ ਨਹੀਂ ਲੱਗਾ?
ਨਹੀਂ, ਮੈਨੂੰ ਤਾਂ ਬੜਾ ਵਧੀਆ ਲੱਗਾ। ਮੈਂ ਤਾਂ ਸਗੋਂ ਕਹਿੰਦੀ ਆ ਕਿ ਤੂੰ ਸਾਡੇ ਕੋਲ ਆਇਆ ਕਰ, ਬੈਠਿਆ ਕਰ, ਗੱਲਾਂ ਬਾਤਾਂ ਕਰਿਆ ਕਰ। ਤੇ ਚਾਚੀ ਕਿੱਥੇ ਗਏ ਹੋ?
ਮੰਮੀ ਅਮ, ਮੰਮੀ ਨਾ ਅਨਮੋਲ ਨੂੰ ਲੈਣ ਗਏ ਹੋਏ ਆ।
ਅੱਛਾ, ਛੁੱਟੀਆਂ ਮੁੱਕ ਗਈਆਂ ਨਾ।
ਹਾਂਜੀ।
ਅੱਛਾ ਅੱਛਾ, ਠੀਕ ਆ।
ਕੀ ਕਰਨ ਦੀ ਮਨਮੀਤ?
ਕੁਛ ਨਹੀਂ, ਮੈਂ ਪਾਣੀ ਪੀਣ ਗਈ ਹਾਂ ਭਾਬੀ। ਤੁਸੀਂ ਕੀ ਕਰਦੇ ਆਏ?
ਹਾਂ ਮਨਮੀਤ, ਮੈਂ ਨਾ ਸੈਟਿੰਗ ਕਰਨ ਦੀ ਸੀ ਉੱਪਰ ਅਲਮਾਰੀ ਦੀ, ਤੇ ਦੀਦੀ ਸੱਚ ਤੁਹਾਡੇ ਨਾਲ ਗੱਲ ਕਰਨੀ ਸੀ। ਜਦੋਂ ਤੁਸੀਂ ਫੰਕਸ਼ਨ ਤੇ ਗਏ ਸੀ, ਮੈਂ ਤੁਹਾਨੂੰ ਪਰਸ ਨਹੀਂ ਦਿੱਤਾ ਸੀ ਇੱਕ?
ਆਹੋ, ਦਿੱਤਾ ਸੀ।
ਤੁਸੀਂ ਕਹਿੰਦੇ ਸੀ ਕਿ ਪਰਸ ਬੜਾ ਤੁਹਾਨੂੰ ਅਹ, ਵਧੀਆ ਲੱਗਣ ਦਿਆ ਆ, ਜਿਹੜੇ ਮੇਰੀ ਮਾਸੀ ਨੇ ਭੇਜਿਆ ਸੀ ਬਾਹਰੋਂ।
ਹਾਂ।
ਤੇ ਉਹ ਮੈਂ ਨਾ ਚਾਹੀਦਾ ਆ ਮੈਨੂੰ, ਤੁਸੀਂ ਵਾਪਸ ਨਹੀਂ ਕੀਤਾ।
ਹੈਂ, ਵਾਪਸ ਨਹੀਂ ਕੀਤਾ? ਮੈਂ ਤੇਰਾ ਪਰਸ ਰੱਖ ਕੇ ਕੀ ਕਰਨਾ ਈ? ਤੈਨੂੰ ਪਤਾ ਅੱਬਲ ਤੇ ਮੈਂ ਤੇਰੇ ਕੋਲ ਚੀਜ਼ ਲੈਂਦੀ ਨਹੀਂ, ਜੇ ਮੈਂ ਲਵਾਂ ਤੇ ਉਸੇ ਵੇਲੇ ਤੈਨੂੰ ਵਾਪਸ ਕਰ ਦਿੰਨੀ ਆ। ਤੂੰ ਕਿਵੇਂ ਕਹਿ ਦਿੱਤਾ ਵੀ ਤੇਰੇ ਕੋਲ ਪਰਸ ਆ? ਮੇਰੇ ਕੋਲ ਤੇ ਉਹ ਪਰਸ ਹੀ ਨਹੀਂ ਹੈਗਾ। ਉਹ ਤੇ ਭੈਣ ਜਦੋਂ ਮੈਂ ਆਈ ਹਾਂ ਵਿਆਹ ਤੇ ਮੈਂ ਆਉਂਦਿਆਂ ਤੈਨੂੰ ਪਰਸ ਫੜਾ ਦਿੱਤਾ।
ਓਹੋ ਨਹੀਂ ਨਹੀਂ, ਤੁਸੀਂ ਯਾਦ ਕਰੋ ਦੀਦੀ ਤਰੀਕੇ ਨਾਲ। ਤੁਹਾਨੂੰ ਤੁਸੀਂ ਮੈਨੂੰ ਕਿਹਾ ਸੀ ਅੰਜੂ ਚੱਲ ਆ ਰੱਖ ਲੈ ਪਰਸ ਪਰਸ ਤੇ ਮੈਂ ਕਿਹਾ ਤੇ ਮੈਂ ਚੱਲ ਕੋਈ ਕੋਈ ਗੱਲ ਨਹੀਂ ਦੀਦੀ, ਇੱਥੇ ਰਹਿਣ ਦਿਓ ਤੇ ਮੈਂ ਬਾਅਦ ਵਿੱਚ ਤੁਹਾਡੇ ਕੋਲ ਫੜ ਲੂੰਗੀ। ਤੇ ਫਿਰ ਮੈਨੂੰ ਯਾਦ ਹੀ ਭੁੱਲ ਗਿਆ, ਤੇ ਉਹ ਤੇ ਮੈਂ ਜਿੰਨਾ ਅਲਮਾਰੀ ਦੀ ਸੈਟਿੰਗ ਕਰਦੀ ਤੇ ਮੈਨੂੰ ਪਤਾ ਨਹੀਂ ਲੱਗਣਾ ਸੀ।
ਮੈਂ ਵੀ ਕਵਾਂ ਅੰਜੂ ਥੱਲੇ ਆ ਕੇ ਕਿਵੇਂ ਬਹਿ ਗਈ ਆ? ਸਿੱਧਾ ਤੂੰ ਆ ਕੇ ਮੈਨੂੰ ਕਹਿ ਵੀ ਮੈਂ ਪਰਸ ਲੈਣ ਆਈ ਆ, ਐਵੇਂ ਬੁਝਾਰਤਾਂ ਜਿਹੀਆਂ ਆਉਂਦੀਆਂ ਆਉਂਦੀਆਂ ਪਾਈ ਜਾਂਦੀ ਆ। ਵੇਖ ਲਾਂਗੀ ਅਲਮਾਰੀ 'ਚ, ਜੇ ਲੱਭੇਗਾ ਤੇ ਦੇ ਦਾਂਗੀ, ਤੇ ਮੇਰੇ ਹਿਸਾਬ ਨਾਲ ਤੇ ਮੈਂ ਤੈਨੂੰ ਫੜਾ ਦਿੱਤਾ ਵਾ ਪਰਸ, ਮੇਰੇ ਕੋ ਨਹੀਂ ਹੋਏਗਾ। ਤੇ ਜੇ ਨਾ ਲੱਭਿਆ ਤੇ ਤੂੰ ਦੱਸਦੀ ਮੈਨੂੰ, ਤੈਨੂੰ ਮੈਂ ਬਾਜ਼ਾਰੋਂ ਲਿਆ ਦਾਂਗੀ। ਬਾਹਰ ਵਰਗਾ ਤੇ ਹੁਣ ਮਿਲਣਾ ਨਹੀਂ, ਉਹ ਜਿਹੜਾ ਮਿਲੇਗਾ ਲਿਆ ਦਾਂਗੀ ਹੁਣ ਤੈਨੂੰ ਮੈਂ। ਮੈਂ ਤੇਰਾ ਪਰਸ ਰੱਖ ਕੇ ਕੀ ਕਰਨਾ?
ਲੈ ਕੇ ਇਹ ਕਿਹੜੀ ਗੱਲ ਕਰਨ ਦੇ ਤੁਸੀਂ ਕਿ ਜੇ ਹੋਊਗਾ ਤੇ ਮੈਂ ਤੈਨੂੰ ਦੇ ਦੂੰਗੀ, ਤੇ ਕਿਸੇ ਦੀ ਚੀਜ਼ ਆ ਤੇ ਉਹਦੀ ਵਾਪਸ ਨਹੀਂ ਕਰਨੀ ਹੁੰਦੀ, ਸਾਂਭ ਕੇ ਰੱਖ ਲਈਦੀ ਆ। ਨਾਲੇ ਮੇਰੀ ਮਾਸੀ ਨੇ ਨਾ ਉਹ ਬਾਹਰੋਂ ਭੇਜਿਆ ਸੀ ਤੇ ਇੱਥੋਂ ਦਾ ਲੋਕਲ ਥੋੜੀ ਮੈਂ ਲੈਣਾ ਆ।
ਉਹ ਉਹ ਮੰਨਿਆ ਤੇਰੀ ਮਾਸੀ ਬਾਹਰ ਰਹਿੰਦੀ ਆ, ਹੁਣ ਸਾਡੇ ਨਹੀਂ ਕੋਈ ਰਿਸ਼ਤੇਦਾਰ ਬਾਹਰ ਰਹਿੰਦਾ ਤੇ ਨਹੀਂ ਸਾਨੂੰ ਚੀਜ਼ਾਂ ਆਉਂਦੀਆਂ। ਇਹੋ ਤੇ ਤੈਨੂੰ ਕਹਿਣੀ ਆ, ਜੇ ਲੱਭੇਗਾ ਤੇ ਦੇ ਦਾਂਗੀ, ਤੇ ਜੇ ਨਹੀਂ ਤੇ ਫਿਰ ਮੈਂ ਤੈਨੂੰ ਇੱਥੋਂ ਵਾਲਾ ਲਿਆ ਕੇ ਦਊਂਗੀ। ਹੁਣ ਤੂੰ ਲੈ ਕੇ ਜਾਣਾ ਵਾ?
ਪਰ ਗੱਲ ਮੈਂ ਪਰਸ ਲੈ ਕੇ ਹੀ ਜਾਣਾ ਦੀਦੀ, ਮੈਂ ਤਾਂ ਹੀ ਆਈ ਆ।
ਮਨਮੀਤ ਵੇਖ ਲਾ,
ਮੈਂ ਬਹਿ ਜਾਂਦੀ ਦਸ ਮਿੰਟ, ਕੋਈ ਗੱਲ ਨਹੀਂ, ਤੁਸੀਂ ਲੱਭ ਲਓ, ਦੇਖ ਲਓ।
ਵੇਖ ਲਾ, ਪਰਸ ਦੇ ਬਹਾਨੇ ਥੱਲੇ ਆਈ ਤੇ ਮੈਂ ਕਵਾਂ ਅੱਜ ਦਿਨ ਕਿੱਥੋਂ ਚੜ ਗਿਆ ਵੀ ਤੂੰ ਥੱਲੇ ਆ ਕੇ ਬਹਿ ਗਈ ਆ। ਮੈਂ ਸੋਚਿਆ ਚਾਚੀ ਨਹੀਂ ਹੈਗੀ ਤਾਂ ਆਈ ਆ, ਤੇ ਕਹਿੰਦੀ ਮੈਂ ਚੰਗੀ ਨਹੀਂ ਲੱਗੀ ਤੁਹਾਨੂੰ ਆਈ। ਤੂੰ ਅੰਜ ਮੈਂ ਅੰਜੂ ਮੈਨੂੰ ਕਹਿ, ਨਾਲੇ ਨਾ ਉਹ ਸੌਦਾ ਜਿਹਾ ਰੱਖ ਗਏ ਭਾਜੀ ਥੱਲੇ। ਪਹਿਲਾਂ ਮੈਨੂੰ ਦੱਸ, ਹੁਣ ਰੋਟੀ ਤੂੰ ਥੱਲੇ ਬਣਾਉਣੀ ਕਿ ਉੱਪਰ?
ਹੁਣ ਜੇ ਸੌਦਾ ਹੀ ਥੱਲੇ ਰੱਖੀ ਆ ਤੇ ਮੈਂ ਥੱਲੇ ਹੀ ਬਣਾਉਂਗੀ।
ਨਹੀਂ, ਤੇਰੀ ਪਰਮਿਸ਼ਨ ਤੋਂ ਬਿਨਾਂ ਉਹਨਾਂ ਨੇ ਥੋੜੀ ਰੱਖ ਜਾਣਾ। ਉਹਨਾਂ ਨੇ ਕਿਹਾ, ਅੰਜੂ ਨੇ ਕਿਹਾ ਵਾ ਵੀ ਥੱਲੇ ਰੱਖ ਦੋ, ਤੇ ਤਾਂ ਮੈਂ ਤੈਨੂੰ ਪੁੱਛਣੀ ਆ। ਤੇ ਜੇ ਥੱਲੇ ਨਹੀਂ ਨਾ ਤੇਰਾ ਮਨ 'ਚ ਇਰਾਦਾ ਹੈਗਾ ਤੇ ਤੂੰ ਲੈ ਜਾ ਆਪਣਾ ਸੌਦਾ, ਤੇ ਨਾ ਤੈਨੂੰ ਮੈਂ ਪਰਸ ਲੱਭਦਾ, ਉਹ ਵੀ ਲੈ ਜਾ। ਇਹ ਨਾ ਇਹਨੂੰ ਕੱਲ ਨੂੰ ਫੇਰ ਮੇਰੇ ਨਾਲ ਲੜਨ ਆ ਜੇ ਵੀ ਮੇਰੇ ਘਰ ਵਾਲੇ ਕੋ ਸੌਦਾ ਤੂੰ ਥੱਲੇ ਰਖਵਾ ਲਿਆ ਵਾ।
ਸਾਰੀ ਲੜਾਈ ਮੈਂ ਹੀ ਕਰਦੀ ਆ। ਮੈਂ ਬੜੇ ਤਰੀਕੇ ਨਾਲ ਤੁਹਾਨੂੰ ਕਹਿੰਦੀ ਆ ਕਿ ਦੀਦੀ ਮੈਂ ਪਰਸ ਲੈਣ ਆਈ ਆ, ਮੇਰਾ ਪਰਸ ਦੇ ਦਿਓ। ਤੁਸੀਂ ਜਾਓ ਫਿਰ, ਮੈਨੂੰ ਬਹੁਤੀਆਂ ਗੱਲਾਂ ਨਹੀਂ ਹੁੰਦੀਆਂ, ਨਾ ਮੈਂ ਇੱਥੇ ਸੁਣਨੀ ਆਈ ਨਾ ਮੈਂ ਲੜਾਈ ਕਰਨ ਆਈ ਆ। ਮੇਰਾ ਪਰਸ ਲੱਭ ਕੇ ਦਿਓ,
ਨਹੀਂ ਤੂੰ ਕਿਤੇ ਜਾਣਾ ਵਾ ਪਰਸ ਲੈ ਕੇ?
ਮੈਨੂੰ ਚਾਹੀਦਾ ਆ, ਮੈਂ ਹੁਣ ਲੈ ਕੇ ਹੀ ਜਾਣਾ ਆ।
ਸੱਸ ਤੇਰੀ ਤੇ ਘਰ ਨਹੀਂ ਹੈਗੀ, ਚਾਚੀ ਘਰ ਨਹੀਂ ਹੈਗੀ, ਤੇ ਤੂੰ ਕਿੱਥੇ ਜਾਣਾ ਹੈ? ਭਾਜੀ ਵੀ ਡਿਊਟੀ ਤੇ ਚੱਲ ਗਿਆ, ਤੇ ਤੇ ਪਰਸ ਤੂੰ ਹੁਣੇ ਮੈਨੂੰ ਕਹਿੰਦੀ ਵੀ ਹੁਣੇ ਲੱਭ ਕੇ ਹੁਣੇ ਮੈਨੂੰ ਦਓ।
ਦੀਦੀ ਕਿਉਂ ਇੰਨੇ ਬਹਾਨੇ ਮਾਰੀ ਜਾਂਦੇ ਆ? ਮੈਂ ਪਰਸ ਲੈਣ ਆਈ ਆ ਨਾ, ਮੇਰਾ ਪਰਸ ਦਿਓ ਤੇ ਮੈਂ ਵੀ ਜਾਵਾਂ। ਤੇ ਨਾ ਮੈਂ ਤੁਹਾਨੂੰ ਵਾਧੂ ਕਵਾਂ ਤੇ ਨਾ ਤੁਸੀਂ ਮੈਨੂੰ ਕਹੋ, ਤੇ ਫਿਰ ਫਿਰ ਪਤਾ ਤੁਸੀਂ ਇਹੀ ਕਹਿਣਾ ਅੰਜੂ ਆਈ ਸੀ ਲੜਾਈ ਪਾ ਕੇ ਫੇਰ ਚਲੇ ਗਈ ਆ, ਤੇ ਫੇਰ ਸਾਰੀਆਂ ਗੱਲਾਂ ਮੇਰੇ ਨਾਲ ਹੀ ਲਾ ਜਾਣੀਆਂ।
ਅੰਜੂ, ਇਹ ਲੜਾਈ ਵਾਲੀਆਂ ਗੱਲਾਂ ਵਾ, ਨਾ ਤੂੰ ਮੰਗਦੀ ਨਾ ਲੜਾਈ ਪੈਂਦੀ, ਸਾਨੂੰ ਤਾਂ ਚਿੱਤ ਚਿੱਤ ਨਹੀਂ। ਮਨਮੀਤ, ਤੂੰ ਵੇਖਿਆ ਮੇਰੀ ਅਲਮਾਰੀ 'ਚ ਕਦੀ ਪਰਸ?
ਨਾ ਭਾਬੀ ਜੀ,
ਲੋ ਮੈਨੂੰ
ਉਹ ਲਓ,
ਮੈਂ ਨੀ ਵੇਖਿਆ।
ਤੇ ਸਮਝ ਨਹੀਂ ਆਉਂਦੀ, ਆਪਣੀ ਚੀਜ਼ ਮੈਂ ਮੰਗਾ ਹੀ ਨਾ।
ਉਹ ਹੁਣ ਤੇਰੀ ਹੋ ਗਈ ਆ।
ਚਲੋ ਕੋਈ ਨੀ ਭਾਬੀ ਜੀ, ਸਹਿ ਸੁਭਾਅ ਭਾਬੀ ਲੱਭ ਕੇ ਦੇ ਦੇਣਗੇ ਤੁਹਾਨੂੰ, ਕੋਈ ਗੱਲ ਨੀ, ਦੇ ਦੇਣਗੇ।
ਉਹ ਨਹੀਂ, ਤੈਨੂੰ ਨਹੀਂ ਪਤਾ, ਅਗਲੀ ਵੱਖਰੀ ਹੋਈ ਚੰਗੀ ਤਰ੍ਹਾਂ ਹੋਈ। ਹੋਰ ਵੀ ਕੁਛ ਯਾਦ ਕਰ ਲੈ, ਜੀ ਮੈਂ ਤੇਰੇ ਕੋਲ ਲਿਆ ਤੇ ਤੂੰ ਲੈ ਜਾ, ਮੈਂ ਤੈਨੂੰ ਹੁਣੇ ਸਾਰਾ ਇੱਕੋ ਵਾਰੀ ਕੱਢ ਕੇ ਦੇ ਦਿੰਦੀ ਆ। ਪਰ ਮੈਂ
ਇੱਕ ਮੈਂ ਚੀਜ਼ ਦੇਤੀ, ਉੱਤੋਂ ਮੈਨੂੰ ਇੰਨੀਆਂ ਗੱਲਾਂ ਸੁਣਾਣ ਦੇ ਤੁਸੀਂ। ਮੇਰੀ ਚੀਜ਼ ਹੈ ਨਾ, ਮੇਰੀ ਚੀਜ਼ ਵਾਪਸ ਕਰੋ ਤੇ ਮੈਂ ਜਾਵਾਂ ਫਿਰ।
ਅੰਨ ਚੱਲ, ਪਰਸ ਦਾ ਤੇ ਮੈਨੂੰ ਯਾਦ ਨਹੀਂ, ਪਰ ਇਹ ਪਰਸ ਤੇਰੇ ਲੱਭਣ ਦੀ ਖਾਤਰ ਨਾ ਮੈਨੂੰ ਇੱਕ ਗੱਲ ਯਾਦ ਆ ਗਈ ਅੰਜੂ।
ਬਾਜ਼ਾਰ ਗਈ ਆ ਉਦੋਂ ਤੂੰ ਮੇਰੇ ਨਾਲ, ਮਨਮੀਤ ਨਾਲ ਸੀ, ਸ਼ਾਇਦ ਮਨਮੀਤ ਨੂੰ ਵੀ ਯਾਦ ਹੋਈ। ਮਨਮੀਤ, ਤੈਨੂੰ ਚੇਤਾ ਭੁੱਲ ਗਿਆ, ਮੈਂ ਤੈਨੂੰ ਯਾਦ ਕਰਾਉਣੀ ਨਾਲ ਇਹਨੂੰ ਅੰਜੂ ਨੂੰ। ਤੂੰ ਮੇਰੇ ਕੋਲ ਪੰਜ ਸੌ ਰੁਪਇਆ ਲਿਆ ਸੀ ਤੇ ਕਹਿੰਦੀ ਸੀ ਸ਼ਾਲ ਬੜਾ ਸੋਹਣਾ ਹੈ ਤੇ ਮੇਰੇ ਕੋਲ ਪੈਸੇ ਨਹੀਂ ਹੈਗੇ ਦੀਦੀ, ਤੇ ਮੈਨੂੰ ਪੰਜ ਸੌ ਰੁਪਇਆ ਦੋ। ਤੇ ਉਹ ਪੰਜ ਸੌ ਰੁਪਇਆ ਤੇ ਤੂੰ ਮੈਨੂੰ ਦਿੱਤਾ ਨਹੀਂ, ਉਹ ਵੀ ਦੇ ਜਾ ਮੇਰਾ, ਤੇ ਫਿਰ ਮੈਂ ਤੈਨੂੰ ਪਰਸ ਦੇ ਦਿੰਦੀ ਹਾਂ।
ਲਿਆ ਸੀ ਭਾਬੀ ਜੀ ਪੰਜ ਸੌ ਰੁਪਈਆ।
ਆ ਗਿਆ ਨਾ ਯਾਦ ਮਨਮੀਤ?
ਹਾਂ।
ਤੈਨੂੰ ਬੜੀਆਂ ਚਲਾਕੀਆਂ ਆਂਦੀਆਂ, ਤੂੰ ਬੜੀ ਸਮਝਦੀ ਆ। ਤੈਨੂੰ ਕੀ ਪਤਾ ਪੰਜ ਸੌ ਰੁਪਇਆ ਲਿਆ ਤੇ ਨਾ, ਤੂੰ ਤੇ ਝੱਲੀ ਆ ਤੇ ਝੱਲੀਆਂ ਹੀ ਲਾਣੀਆਂ ਆ।
ਆਹ ਕੀ ਗੱਲ ਹੁੰਦੀ ਭਾਬੀ ਜੀ, ਜਦੋਂ ਮੈਂ ਵਿੱਚ ਬੋਲਾਂ ਤੁਸੀਂ ਮੈਨੂੰ ਝੱਲੀ ਝੱਲੀ ਕਹਿਣ ਡੈ ਪੈਂਦੇ, ਮੈਨੂੰ ਬਾਰ-ਬਾਰ ਇੱਕੋ ਵਰਡ ਨਾ ਕਿਹਾ ਕਰੋ।
ਆ ਮਨਮੀਤ, ਪੰਜਾਬੀ ਚ ਸਮਝਾ ਦੇ, ਸਾਡੀ ਭਾਸ਼ਾ ਨਹੀਂ ਸਮਝ ਆਉਂਦੀ ਇਹਨੂੰ।
ਆਹੋ। ਮੇਰੇ ਮੇਰੇ ਸਾਹਮਣੇ ਇਹਨਾਂ ਨੇ ਲਿਆ ਸੀ ਤੁਹਾਡੇ ਕੋਲੋਂ ਪੰਜ ਸੌ ਰੁਪਈਆ, ਜਦੋਂ ਰੈੱਡ ਜੇ ਵਾਲਾ ਸ਼ਾਲ ਲਿਆ ਸੀਗਾ।
ਅੱਛਾ ਮੇਰੀ ਗੱਲ ਸੁਣ, ਤੈਨੂੰ ਇਹ ਤਾਂ ਯਾਦ ਵਾ ਤੇਰੀ ਭਾਬੀ ਕੋਲ ਮੈਂ ਪੰਜ ਸੌ ਰੁਪਇਆ ਲਿਆ ਸੀ, ਪਰ ਇਹ ਨਹੀਂ ਯਾਦ ਕਿ ਮੈਂ ਮੋੜ ਵੀ ਦਿੱਤਾ ਸੀ।
ਬਸ।
ਨਹੀਂ ਮੋੜਿਆ ਭਾਬੀ ਤੁਸੀਂ।
ਮੇ
ਬਸ ਭਾਬੀ ਦੀ ਸਾਈਡ ਲੈਣੀ ਦੋਵੇਂ ਹੀ ਨਨਾਣ ਭਰਜਾਈ, ਤੋਬਾ ਤੋਬਾ ਤੋਬਾ, ਇੰਨੀਆਂ ਚਲਾਕ। ਮੈਂ ਇੱਥੇ ਲੜਾਈ ਕਰਨ ਨਹੀਂ ਆਈ ਹੈਗੀ।
ਮੇਰੀ ਗੱਲ ਸੁਣ ਅੰਜੂ, ਮੈਨੂੰ ਚੇਤਾ ਵਾ ਵੀ ਤੂੰ ਪੰਜ ਸੌ ਰੁਪਇਆ ਨਹੀਂ ਮੋੜਿਆ, ਤੇ ਤੂੰ ਕਹਿੰਨੀ ਆ ਵੀ ਪਰਸ ਮੇਰੇ ਕੋਲ ਆ, ਮੈਂ ਤੇ ਤੈਨੂੰ ਪਰਸ ਵੀ ਮੋੜ ਦਿੱਤਾ ਸੀ। ਪਹਿਲਾਂ ਮੈਨੂੰ ਦੱਸ
ਹਾਏ ਦੀਦੀ, ਹੁਣ ਪੰਜ ਸੌ ਰੁਪਏ ਬਦਲੇ ਮੇਰਾ ਪਰਸ ਰੱਖ ਲੈਣਾ ਤੁਸੀਂ?
ਨਾ, ਤੂੰ ਨਾ ਮੇਰੇ ਪੰਜ ਸੌ ਰੁਪਇਆ ਦੇਈ, ਪਰਸ ਆਪਣਾ ਲੈ ਜਾਨੀ ਆ।
ਯਾਦ ਕਰੋ ਤੁਸੀਂ, ਪਰਸ ਵੀ ਤੁਹਾਡੇ ਕੋਲ ਹੀ ਆ, ਤੇ ਜਦੋਂ ਆਪਾਂ ਵਾਪਸੀ ਆਏ ਸੀ ਨਾ, ਇੱਥੇ ਬਾਹਰ ਖੜੀ ਨਹੀਂ, ਉਦੋਂ ਤੁਹਾਨੂੰ ਮੈਂ ਪੰਜ ਸੌ ਰੁਪਏ ਵਾਪਸ ਕਰਤਾ ਸੀ।
ਭਾਬੀ ਜੇ ਤੁਸੀਂ ਉਹ ਘਰ ਆ ਕੇ ਜੋ ਦਿੱਤਾ ਤੇ ਉੱਥੇ ਕਿਉਂ ਨਹੀਂ ਤੁਹਾਡੇ ਕੋਲੋਂ ਨਿਕਲਿਆ?
ਆਹੋ।
ਬਹੁਤੀ ਭਾਬੀ ਦੀ ਹੇਜ਼ਲੀਏ, ਤੈਨੂੰ ਨਹੀਂ ਪਤਾ ਦੀਦੀ? ਤੁਸੀਂ ਆਪੇ ਤਾਂ ਮੈਨੂੰ ਕਿਹਾ ਸੀ ਵੀ ਚੱਲ ਕੋਈ ਗੱਲ ਨਹੀਂ ਅੰਜੂ, ਮੈਂ ਇੱਥੇ ਦੁਕਾਨਦਾਰ ਨੂੰ ਆਪੇ ਪੈਸੇ ਦੇ ਦਿੰਦੀ ਆ, ਮੇਰੇ ਕੋਲ ਉਦੋਂ ਪੈਸੇ ਖੁੱਲੇ ਨਹੀਂ ਹੈਗੇ ਸੀ, ਤੇ ਘਰੇ ਜਾ ਕੇ ਆਪਾਂ ਆਪੇ ਹਿਸਾਬ ਕਿਤਾਬ ਕਰ ਲਾਂਗੇ, ਤੇ ਮੈਂ ਤੇ ਆਉਂਦੀ ਨਹੀਂ ਪੈਸੇ ਫੜਾਤੇ ਆ, ਤੇ ਤੂੰ ਕਿਹੜੀ ਗੱਲ ਕਰਨ ਦੀ ਆ?
ਆ ਇਹਨਾਂ ਨੂੰ ਨਾ ਚੇਤਾ ਭੁੱਲਦਾ ਜੇ, ਆਪੇ ਪਹਿਲਾਂ ਕਹਿੰਦੇ ਸੀ ਕਿ ਮੈਂ ਅਹ, ਘਰ ਆ ਕੇ ਦਿੱਤਾ ਵਾ, ਜੇ ਤੁਸੀਂ ਉੱਥੇ ਦੇਣਾ ਹੁੰਦਾ ਤੇ ਫਿਰ ਉੱਥੇ ਦੇ ਦਿੰਦੇ।
ਨਾਲੇ ਮਨਮੀਤ, ਮੈਂ ਕਦੋਂ ਕਿਹਾ ਸੀ ਵੀ ਮੈਂ ਦੇ ਦਿੰਨੀ ਆ? ਇਹਨੇ ਤੇ ਆਪ ਮੈਨੂੰ ਕਿਹਾ ਸੀ ਵੀ ਮੇਰੇ ਕੋਲ ਪੈਸੇ ਘੱਟ ਹੈ ਤੇ ਦੀਦੀ ਸ਼ਾਲ ਪਸੰਦ ਹੈ, ਮੈਂ ਲੈ ਲਾਂ।
ਸਹੀ ਕਿਹਾ ਤੁਸੀਂ।
ਚਲੋ ਮੇਰੀ ਗੱਲ ਸੁਣੋ, ਪੈਸੇ ਮੈਂ ਤੁਹਾਡੇ ਦੇਤੇ ਸੀ, ਹੁਣ ਮੈਂ ਮੇਰਾ ਪਰਸ ਦੇਣਾ ਤੇ ਨਹੀਂ ਦੇਣਾ?
ਮੇਰੀ ਗੱਲ ਸੁਣ, ਮੈਨੂੰ ਪੈਸੇ ਚਾਹੀਦੇ ਈ। ਹੁਣ ਮੈਨੂੰ ਚੇਤਾ ਆਇਆ ਈ, ਪਰਸ ਮੈਂ ਤੇਰਾ ਲੱਭ ਦਿੰਨੀ ਆ, ਜੇ ਅੰਦਰ ਹੋਇਆ ਮੈਂ ਕੀ ਕਰਨਾ ਤੇਰਾ ਪਰਸ, ਮੈਂ ਇਹਦੇ ਨਾਲ ਦੇ ਤਾਂ ਛੱਤੀ ਮਿਲ ਜਾਣੇ।
ਗੱਲ ਸੁਣੋ ਦੀਦੀ ਮੇਰੀ, ਤੁਹਾਨੂੰ ਕੀ ਪਤਾ ਬ੍ਰਾਂਡ ਦੀਆਂ ਚੀਜ਼ਾਂ ਕੀ ਹੁੰਦੀਆਂ ਆ? ਲੋਕਲ ਚੀਜ਼ਾਂ ਤੁਸੀਂ ਵਰਤਦੇ ਆ, ਤੇ ਬ੍ਰਾਂਡ ਮੇਰੇ ਨੂੰ ਕਹਿੰਦੇ ਛੱਤੀ ਚੀਜ਼ਾਂ ਮਿਲ ਜਾਣਗੀਆਂ, ਇਦਾਂ ਦਾ ਪਰਸ ਤੁਹਾਨੂੰ ਨਹੀਂ ਮਿਲਣਾ ਇੱਥੋਂ, ਉਹ ਤਾਂ ਮਾਸੀ ਨੇ ਬਾਹਰੋਂ ਭੇਜਿਆ ਸੀ।
ਉਹ ਮੰਨਿਆ ਤੇਰੀ ਮਾਸੀ ਨੇ ਇੱਕ ਪਰਸ ਦੇ ਦਿੱਤਾ ਤੇ ਤੈਨੂੰ ਬ੍ਰਾਂਡ ਦੀਆਂ ਅਕਲਾਂ ਆ ਗਈਆਂ ਆ। ਜਦੋਂ ਜਾਂਦੇ ਹੁੰਦੇ ਨਾ ਆਪਾਂ ਖਰੀਦਣ, ਤੇ ਸਾਨੂੰ ਰੇਹੜੀ ਵਾਲਾ ਵੀ ਪਸੰਦ ਆ ਜਾਂਦਾ ਹੁੰਦੀ, ਉਦੋਂ ਤੁਸੀਂ ਕਹਿੰਦੀ ਹੁੰਦੀ ਆ ਦੀਦੀ ਉਹ ਹੀ ਬੜਾ ਸੋਹਣਾ ਲੱਗਦਾ। ਅੱਜ ਇੱਕ ਪਰਸ ਲੈ ਕੇ ਤੇ ਤੈਨੂੰ ਬ੍ਰਾਂਡ ਦਾ ਪਤਾ ਲੱਗ ਗਿਆ ਵੀ ਹਾਂ ਇਹ ਵਿੱਚ ਬ੍ਰਾਂਡ ਆ।
ਚਲੋ ਛੱਡੋ ਗੱਲਾਂ, ਤੁਸੀਂ ਮੇਰਾ ਪਰਸ ਲਿਆ ਕੇ ਦਿਓ।
ਕੋਈ ਨਹੀਂ, ਲਿਆ ਦਿੰਨੀ ਆ।
ਬਹਾਨਾ ਨਾ ਮਾਰ ਦਿਓ, ਲੱਭ ਕੇ ਲੈ ਆਇਓ, ਮੈਂ ਬੈਠੀ ਦਸ ਮਿੰਟ, ਕੋਈ ਗੱਲ।